ਹਾਏ, ਆ ਕੀ ਹੋ ਗਿਆ ਵਾ? ਕਦੇ ਸੋਚਿਆ ਵੀ ਨਹੀਂ। ਉੱਠ। ਹਾਏ ਰੱਬਾ,
ਮੰਮੀ, ਇਹ ਤਾਂ ਉੱਠਦੇ ਨਹੀਂ ਹੈਗੇ, ਇਹਨਾਂ ਨੂੰ ਕਹੋ ਉੱਠੋ।
ਸਮਝ ਨਹੀਂ ਆਉਂਦੀ ਕੀ ਬਣ ਗਿਆ ਵਾ।
ਤੁਸੀਂ ਕਿਤੇ ਸਾਰੇ ਮੈਨੂੰ ਛੱਡ ਕੇ ਚਲ ਗਏ ਜੇ, ਹਜੇ ਤੇ ਮੈਂ ਕੁਝ ਵੇਖਿਆ ਵੀ ਨਹੀਂ।
ਪੁੱਤ, ਇਧਰ ਆ ਮੇਰੀ ਧੀ, ਨਾ ਏਦਾਂ ਕਰ ਮੇਰੀ ਧੀ।
ਇੱਕ ਵਾਰੀ ਆਵਾਜ਼ ਤੇ ਦੇ ਦੇ।
ਮੰਮੀ, ਮੈਨੂੰ ਕਿਤੇ ਸਾਰੇ ਛੱਡ ਗਏ ਹੋ।
ਨਾ ਰੋ ਮੇਰੀ ਧੀ, ਮੇਰੇ ਕੋਲ ਵੇਖਿਆ ਨਹੀਂ ਜਾਂਦਾ ਤੈਨੂੰ।
ਉੱਠ ਪੁੱਤ, ਉੱਠ ਮੇਰਾ ਪੁੱਤ। ਸਾਰੇ ਜਾਣੇ ਪੁੱਤ ਇਕੱਠੇ ਹੋਏ ਆ, ਤੂੰ ਨਾ ਏਦਾਂ ਕਰ ਮੇਰਾ ਪੁੱਤ, ਉੱਠ ਇੱਕ ਵਾਰੀ। ਅਸੀਂ ਤਾਂ ਸੋਚਿਆ ਸੀ ਵੀ ਚੱਲ ਕੁੜੀ ਵਿਆਹੀ ਗਈ ਆ ਚੰਗੇ ਘਰ, ਬੜੇ ਖੁਸ਼ ਹਾਂ, ਕੁੜੀ ਵੀ ਬੜੀ ਖੁਸ਼ ਸੀ, ਪਰ ਸਾਨੂੰ ਨਹੀਂ ਪਤਾ ਵੀ ਹੁਣ ਸਾਡੇ ਨਾਲ ਆ ਵੀ ਹੋਣਾ ਵਾ। ਅਸੀਂ ਕੀ ਕਰੀਏ, ਅਸੀਂ ਤਾਂ ਮਸਾਂ ਕੁੜੀ ਵਿਆਹੀ ਸੀ। ਹਾਏ ਰੱਬਾ।
ਮੰਮੀ, ਤੁਸੀਂ ਕਹੋ ਪਿੰਦਰ ਨੂੰ ਵੀ ਉੱਠ ਜਾ।
ਪੁੱਤ ਉੱਠਣ ਵਾਲੇ ਥਾਂ ਤੇ ਨਹੀਂ ਗਿਆ। ਜੇ ਪੁੱਤ ਉੱਠਣ ਵਾਲੇ ਥਾਂ ਤੇ ਰੱਬ ਨੇ ਨਹੀਂ ਉਹਨੂੰ ਖੜਿਆ। ਏ ਰੱਬਾ, ਕੀ ਕਰੀਏ, ਮੇਰੀ ਧੀ ਕੀ ਕਰੇਗੀ? ਹਾਏ ਮੇਰੀ ਧੀ।
ਮੰਮੀ, ਮੈਨੂੰ ਕਾਹਦੇ ਜੋਗਾ ਛੱਡ ਗਿਆ ਉਹ?
ਨਾ ਪੁੱਤ, ਜੇ ਤੂੰ ਏਦਾਂ ਕਹਿੰਦੀ ਆ, ਮੇਰੇ ਕਲੇਜੇ ਨੂੰ ਧੂਹ ਪੈਂਦੀ ਆ।
ਮੰਮੀ, ਉਹਨੂੰ ਵੀ ਨਾਲ ਲੈ ਜਾਂਦਾ, ਮੈਂ ਕੀ ਕਰਨਾ ਜੀ ਕੇ ਇੱਥੇ।
ਪੁੱਤ, ਤੈਨੂੰ ਨਾ ਕੁਛ ਹੋਵੇ, ਨਾ ਇਹਨੂੰ ਹੁੰਦਾ, ਅਸੀਂ ਮਰ ਜਾਂਦੇ ਤੁਹਾਡੇ ਤੋਂ ਪਹਿਲਾਂ। ਰੱਬਾ, ਕਿਤੇ ਸਾਨੂੰ ਕਿਉਂ ਦੁੱਖ ਦਿੱਤਾ ਈ? ਹਾਏ ਮੇਰਾ ਪੁੱਤ ਕਿਉਂ ਏਦਾਂ ਹੋ ਗਿਆ ਵਾ?
ਅੰਕਲ ਜੀ, ਕੱਲ ਸ਼ਾਮੀ ਤੇ ਮੈਨੂੰ ਮਿਲਿਆ ਸੀ, ਚੰਗਾ ਭਲਾ ਸੀ, ਕੀ ਹੋ ਗਿਆ ਅਚਾਨਕ?
ਉਹ ਪੁੱਤ ਚੰਗਾ ਭਲਾ ਹੀ ਤੇ ਘਰੋਂ ਗਿਆ ਸੀ। ਅਸੀਂ ਤੇ ਬੜੇ ਆਪਣੇ ਘਰ ਹੱਸਣ ਖੇਡਣ ਡੇ, ਸਾਨੂੰ ਤੇ ਪਤਾ ਹੀ ਉਦੋਂ ਲੱਗਾ ਜਦੋਂ ਮੈਂ ਫੋਨ ਹੀ ਆਇਆ ਵਾ ਤੇ।
ਚਲੋ ਹੌਸਲਾ ਰੱਖੋ, ਆਪਣੇ ਆਪ ਨੂੰ ਸੰਭਾਲੋ ਹੁਣ।
ਕੋਈ ਨਹੀਂ।
ਹਾਂ, ਕੀ ਕਰਨ ਡੇ ਤੁਸੀਂ ਮੇਰੇ ਨਾਲ?
ਗੁਰਲੀਨ, ਨਹੀਂ ਹੁਣ ਪੂੰਝਣਾ ਪੈਣਾ, ਛੱਡ।
ਨਹੀਂ ਦੀਦੀ, ਮੈਂ ਨਹੀਂ ਏਦਾਂ ਕਰਨਾ ਹੈਗਾ।
ਸਮਝਾਓ ਹੁਣ ਤੁਸੀਂ ਇਹਨੂੰ ਕੁਛ।
ਮੇਰੀ ਸਮਝ ਤੋਂ ਸਾਰਾ ਕੁਝ ਬਾਹਰ ਚਲ ਗਿਆ, ਮੈਨੂੰ ਕੋਈ ਸਮਝ ਨਹੀਂ ਲੱਗਣ ਡਈ।
ਮੈਂ ਕੀ ਕਹਿਣ ਡਈ ਜੇ, ਉੱਠੋ ਤੁਸੀਂ।
ਨੀ ਤੂੰ ਉੱਠ ਤਾਂ, ਮੇਰੇ ਪੁੱਤ ਨੂੰ ਖਾ ਗਈ ਇੱਕ ਲੈਣੀ ਐ। ਇਹੋ ਚਾਹੁੰਦੀ ਸੀ ਨਾ ਤੂੰ, ਪੈ ਗਈ ਤੈਨੂੰ ਠੰਡ। ਚੱਲ ਲਾ ਇਹਨੂੰ,
ਮੰਮੀ, ਮੈਂ ਕਦੋਂ ਚਾਹੁੰਦੀ? ਕੀ ਕਰਨ ਡੇ ਤੁਸੀਂ ਮੇਰੇ ਨਾਲ?
ਲਾ ਚੂੜਾ, ਲਾ ਚੂੜਾ, ਲਾ ਚੂੜਾ ਬਸ।
ਮੰਮੀ।
ਨਾ ਮੰਮੀ ਏਦਾਂ ਕਰੋ।
ਪਹਿਲਾਂ ਤੇਰੀ ਕਰਤੂਤ ਮਾੜੀ ਸੀਗੀ ਨਾ, ਤੂੰ ਇਹੋ ਕੁਛ ਚਾਹੁੰਦੀ ਸੀ, ਹੁਣ ਤੂੰ
ਮੰਮੀ ਮੈਂ ਤੇ ਏਦਾਂ
ਨਾ ਕਰੋ ਆਂਟੀ, ਉਹਦਾ ਕੀ ਕਸੂਰ ਆ?
ਖੁਸ਼ ਹੋ ਗਈ ਆ। ਤੂੰ ਵੀ ਪਰੇ ਹੋ ਜਾ, ਮੈਨੂੰ ਕਰ ਲੈ ਤੇ ਜੋ ਮੈਂ ਕਰਨ ਡਈ ਆ।
ਮੰਮੀ ਮੈਂ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚ ਸਕਦੀ ਭਲਾ।
ਬਸ ਆ ਵੇਖ, ਬਸ ਕਰ ਹੁਣ, ਹੋਰ ਐਕਟਿੰਗ ਨਾ ਕਰ। ਨੀ ਪਾਪੜੇ, ਹੁਣ ਤੈਨੂੰ ਪੈ ਗਈ ਠੰਡ।
ਮੰਮੀ ਹਾਏ ਮੰਮੀ, ਕੀ ਖਾਣ ਡਏ ਤੁਸੀਂ?
ਮਾਮੀ ਜੀ, ਇਹ ਕਰਨ ਦੇ ਜੀ?
ਵੇ ਪੁੱਤ, ਇਹ ਮੇਰੇ ਪੁੱਤ ਨੂੰ ਖਾ ਗਈ ਆ। ਦਫਾ ਹੋ ਤੈਨੂੰ।
ਨਾ ਕਰੋ, ਨਾ
ਮੇਰੀ ਗੱਲ ਸੁਣ ਪੁੱਤ, ਤੈਨੂੰ ਨੀ ਗਾ ਪਤਾ, ਸੌ ਸਿਆਪਾ ਇਹਦਾ ਵਾ।
ਮੰਮੀ ਛੱਡੋ।
ਨਾ ਕਰੋ ਏਦਾਂ, ਬਹਿ ਜਾਓ, ਬਹਿ ਜਾਓ, ਨਹੀਂ ਚੰਗੇ ਲੱਗੀਦਾ ਏਦਾਂ।
ਵੇ ਨਹੀਂ ਪੁੱਤ, ਮੈਨੂੰ ਸਾਹ ਲੈਣ ਦੇ।
ਵੇਖੋ ਹੁਣ ਕੇ ਬਸ ਵੀ ਨਹੀਂ, ਜੋ ਹੋ ਗਿਆ ਤੇ ਪ੍ਰਮਾਤਮਾ ਦਾ ਭਾਣਾ ਵਾ, ਮੰਨਣਾ ਪੈਣਾ ਆਪਾਂ ਨੂੰ। ਬਹਿ ਜਾਓ।
ਮੰਮੀ ਪਿੰਦਰ ਨਹੀਂ ਆਇਆ, ਪਤਾ ਨਹੀਂ ਕਿੱਥੇ ਪਿੰਦਰ ਰਹਿ ਗਿਆ।
ਭੋਲੀਏ ਧੀਏ, ਏਦਾਂ ਨਾ ਕਰ। ਜਿਹੜੇ ਦੁਨੀਆ ਤੋਂ ਚਲ ਜਾਂਦੇ ਆ ਨਾ, ਉਹ ਵਾਪਸ ਨਹੀਂ ਆਉਂਦੇ ਹੈਗੇ।
ਮੰਮੀ ਤੁਸੀਂ ਕੀ ਕਹਿਣ ਦੇ? ਮੇਰੇ ਹੱਥਾਂ ਦੀ ਮਹਿੰਦੀ ਵੇਖੋ, ਹਜੇ ਤੇ ਉਹਦਾ ਰੰਗ ਨਹੀਂ ਲੱਥਾ ਹੈਗਾ। ਨਾਲੇ ਨਾ ਮੇਰਾ ਮੇਕਅਪ ਦਾ ਪਤਾ ਨਹੀਂ ਕਿੱਥੇ ਸਮਾਨ ਵਾ। ਮੈਨੂੰ ਆਂਦੇ ਹੁੰਦੇ ਸੀ ਕਿ ਤੂੰ ਮੇਕਅਪ ਲਾ ਕੇ ਰੱਖਿਆ ਕਰ, ਓਦਾਂ ਤੂੰ ਸੋਹਣੀ ਨਹੀਂ ਲੱਗਦੀ ਹੈਗੀ। ਤੇ ਜਾਓ ਮੇਰਾ ਸਮਾਨ ਲਿਆ ਦਿਓ। ਮੰਮੀ ਹਾਂ ਵੇਖੋ, ਮੈਂ ਬਿੰਦੀ ਵੀ ਨਹੀਂ ਲਾਈ ਹੈਗੀ, ਸੰਧੂਰ ਵੀ ਨਹੀਂ ਲਾਇਆ ਹੈਗਾ। ਜਾਓ ਜਾ ਕੇ ਲਿਆ ਦਿਓ, ਮੈਨੂੰ ਪਿੰਦਰ ਨੇ ਗੁੱਸੇ ਹੋਣਾ ਵਾ।
ਚੁੱਪ ਕਰ ਜਾ, ਹੋਰ ਨਾ ਕਿਸੇ ਨੂੰ ਕਹਿ ਦੀ। ਅੱਗੇ ਤੇਰੀ ਸੱਸ ਬੜਾ ਖਫਣ ਡਈ ਆ, ਤੂੰ ਵੀ ਏਦਾਂ ਕਰਨ ਡਈ ਆ। ਤੂੰ ਕਮ ਸੇ ਕਮ ਸਿਆਣੀ ਬਣ ਪੁੱਤ, ਕਿਤੇ ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ?
ਮੰਮੀ ਕਿੱਦਾਂ ਦੀਆਂ ਗੱਲਾਂ ਕਰਨ ਦੇ ਹੋ?
ਉਹ ਪੁੱਤ, ਮੇਰੀ ਸੁਣ ਗੱਲ, ਪਿੰਦਰ ਨਹੀਂ ਰਿਹਾ ਹੈਗਾ, ਪਿੰਦਰ ਨਹੀਂ ਇਹ ਦੁਨੀਆ ਤੇ, ਨਾ ਖਪਿਆ ਕਰ ਇੰਨਾ।
ਮੰਮੀ ਮੈਂ ਕੀ ਕਰਨਾ ਜੀ ਕਿਤੇ ਉਹ ਨਹੀਂ ਇੱਥੇ ਰਹਿ ਗਏ, ਮੈਨੂੰ ਵੀ ਨਾਲ ਲੈ ਜਾਂਦੇ।
ਪੁੱਤ, ਮੇਰੇ ਕੋਲ ਨਾ ਤੇਰੇ ਵੱਲ ਵੇਖ ਕੇ ਜਰਿਆ ਨਹੀਂ ਜਾਂਦਾ ਹੈਗਾ। ਮੈਨੂੰ ਪੁੱਛ ਜਾਂ ਮੇਰੇ ਰੱਬ ਨੂੰ ਪੁੱਛ।
ਮੰਮੀ ਰੱਬ ਨੂੰ ਕਹਿ ਪਿੰਦਰ ਮੋੜ ਦੇ ਜਾ, ਮੈਨੂੰ ਵੀ ਲੈ ਜਾ, ਮੈਂ ਕੀ ਕਰਨਾ ਇੱਥੇ ਜੀ ਕੇ।
ਚੁੱਪ ਕਰ,
ਮੈਨੂੰ ਰੱਬਾ ਚੁੱਕ ਲਾ, ਮੇਰੇ ਕੋ ਕੀ ਕਸੂਰ ਹੋ ਗਿਆ? ਰੱਬ ਕੋ ਲੱਗਦਾ ਮੇਰੀਆਂ ਖੁਸ਼ੀਆਂ ਨਹੀਂ ਵੇਖੀਆਂ ਗਈਆਂ।
ਚੁੱਪ ਕਰ
ਮੰਮੀ ਮੇਰੇ ਇੰਨੇ ਚਾਅ ਸੀ, ਸਾਰੇ ਮੇਰੇ ਮਨ ਵਿੱਚ ਰਹਿ ਗਏ।
ਪੁੱਤ। ਜਿਹੜਾ ਰੱਬ ਵਾ ਨਾ, ਮੈਂ ਤੈਨੂੰ ਕੀ ਦੱਸਾਂ, ਰੱਬ ਨੇ ਵੀ ਸਾਡੇ ਨਾਲ ਧੋਖਾ ਹੀ ਕੀਤਾ ਵਾ। ਰੱਬ ਨੂੰ ਏਦਾਂ ਨਹੀਂ ਚਾਹੀਦਾ ਜਿੱਦਾਂ ਸਾਡੇ ਨਾਲ ਕੀਤੀ ਹੈ।
ਮੰਮੀ ਵੇਖ, ਮੇਰੇ ਤੇ ਅਜੇ ਹੱਥਾਂ ਦੀ ਮਹਿੰਦੀ ਵੀ ਨਹੀਂ ਲੱਥੀ ਹੈਗੀ।
ਨਾ ਖਪਿਆ ਮਾਂ ਮੇਰੀ ਧੀ ਖੱਪ।
ਮੰਮੀ ਤੇ ਆਂਦੇ ਸੀ ਕਦੀ ਉੱਥੇ ਜਾਇਓ, ਕਦੀ ਨਾਨਕੇ ਜਾਇਓ, ਹਜੇ ਤਾਂ ਆਪਾਂ ਕਿਤੇ ਗਏ ਵੀ ਨਹੀਂ ਹੈਗੇ।
ਜਿਹੜੀਆਂ ਤੂੰ ਮੈਨੂੰ ਗੱਲਾਂ ਪੁੱਛਣੀ ਹੈ ਨਾ, ਮੇਰੇ ਕੋਲ ਦੱਸਣ ਦਾ ਜਵਾਬ ਹੀ ਨਹੀਂ ਗਾ ਹੈਗਾ। ਮੈਂ ਤੈਨੂੰ ਸੱਚੀ ਗੱਲ ਦੱਸਾਂ, ਨਾ ਏਦਾਂ ਕਰ। ਤੈਨੂੰ ਮੈਂ ਬਾਰ-ਬਾਰ ਕਹਿੰਦੀ ਆ, ਮੈਨੂੰ ਪਤਾ ਵਾ ਤੂੰ ਦੁਖੀ ਆ, ਤੂੰ ਦੁਖੀ ਹੋ ਕੇ ਏਦਾਂ ਕਰਨ ਡਈ ਆ। ਚੰਗਾ
ਮੰਮੀ ਤੁਹਾਨੂੰ ਪਤਾ ਨਾ ਉਹ ਮੇਰੇ ਨਾਲ ਕਿੰਨਾ ਕਰਦੇ ਸੀ, ਮੇਰਾ ਤਾਂ ਮਿੰਟ ਵੀ ਨਹੀਂ ਵਸਾਹ ਕਰਦੇ ਹੈਗੇ। ਹੁਣ ਉਹਨਾਂ ਨੂੰ ਯਾਦ ਨਹੀਂ ਮੇਰੀ ਆਉਂਦੀ ਹੈਗੀ।
ਚੁੱਪ ਕਰ ਜਾ ਪੁੱਤ। ਜਿੰਨਾ ਮਰਜ਼ੀ ਰੋ, ਜਿੰਨਾ ਮਰਜ਼ੀ ਖੱਪ, ਉਹਨੂੰ ਨਹੀਂ ਪਤਾ।
ਪਰ ਮੰਮੀ ਉਹ ਕਿਤੇ ਆ ਜਾਣ ਨਾ ਵਾਪਸ, ਮੈਨੂੰ ਰੱਬ ਕੋਲ ਹੋਰ ਕੁਝ ਨਹੀਂ ਚਾਹੀਦਾ। ਮੈਂ ਰੱਬ ਅੱਗੇ ਇਹ ਅਰਦਾਸ ਕਰਨੀ ਆ, ਉਹਨਾਂ ਨੂੰ ਮੋੜ ਦੇਣ ਤੇ ਜਾਂ ਮੈਨੂੰ ਵੀ ਚੁੱਕ ਲੈਣ।
ਚੁੱਪ ਚੁੱਪ ਮੇਰੀ ਧੀ।
ਮੈਂ ਕਦੀ ਸੋਚਿਆ ਵੀ ਨਹੀਂ ਪਿੰਦਰ ਤੂੰ ਇੰਨੀ ਦੂਰ ਚੱਲ ਜਾਏਗਾ। ਤੂੰ ਤਾਂ ਕਹਿੰਦਾ ਹੁੰਦਾ ਸੀ ਨਾ ਮੰਮੀ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਤੂੰ ਐਵੇਂ ਫਿਕਰ ਕਰਦੀ ਰਹਿੰਦੀ ਆ। ਮੇਰਾ ਫਿਕਰ ਸੱਚਾ ਹੀ ਹੋ ਗਿਆ। ਕਿਉਂ ਏਦਾਂ ਹੋਇਆ? ਮੈਨੂੰ ਤਾਂ ਸਮਝ ਨਹੀਂ ਆਉਂਦੀ, ਏਦਾਂ ਨਹੀਂ ਹੋਣਾ ਚਾਹੀਦਾ। ਮੈਂ ਹੀ ਮਰ ਜਾਣਾ ਚੰਗੀ ਗੱਲ ਆ, ਮੇਰਾ ਤਾਂ ਜੀਣ ਨੂੰ ਦਿਲ ਨਹੀਂ ਕਰਦਾ ਹੁਣ। ਮਰ ਹੀ ਜਾਵਾਂ ਮੈਂ।
ਦੱਸ ਹਾਂ ਭੈਣ ਜੀ ਵਿਚਾਰੀ ਦਾ ਬੜਾ ਦੁੱਖ ਆਉਂਦਾ ਵਾ। ਕਿੰਨਾ ਆਪਣੇ ਪੁੱਤ ਨਾਲ ਕਰਦੀ ਤੇ ਕਿੱਦਾਂ ਦੀ ਹਾਲਤ ਹੋ ਗਈ ਆ, ਰੋ ਰੋ ਕੇ ਤੇ ਅੱਖਾਂ ਸਜਾਈਆਂ ਵਾਂ। ਕੀ ਕਰਾਂ, ਰੋਟੀ ਦੀ ਆਵਾਜ਼ ਦਵਾਂ ਜਾਂ ਨਾ ਦਵਾਂ, ਸਮਝ ਨਹੀਂ ਲੱਗਣ ਦੀ। ਪਰ ਇਹ ਵੀ ਆ, ਜੇ ਨਾ ਰੋਟੀ ਖਾਣਗੇ ਬਿਮਾਰ ਹੋ ਜਾਣਗੇ। ਏਦਾਂ ਕਰਨੀ ਆ, ਆਵਾਜ਼ ਮਾਰ ਹੀ ਦਿੰਦੀ ਆ। ਭੈਣ ਜੀ, ਭੈਣ ਜੀ ਉੱਠੋ, ਦੋ ਫੁਲਕੇ ਨਾ ਜ਼ਰੂਰ ਖਾਓ, ਆ ਲਓ।
ਔਰ ਨਹੀਂ ਨਹੀਂ ਭੈਣ ਜੀ, ਲੈ ਜਾ ਰੋਟੀ, ਮੇਰਾ ਤਾਂ ਰੋਟੀ ਵੱਲ ਵੇਖਣ ਜੀ ਨਹੀਂ ਕਰਦਾ, ਮੈਂ ਨਹੀਂ ਰੋਟੀ ਖਾਣੀ।
ਭੈਣ ਜੀ ਮੈਂ ਤੁਹਾਨੂੰ ਇੱਕ ਗੱਲ ਕਵਾਂ, ਮੈਨੂੰ ਪਤਾ ਵਾ ਤੁਹਾਨੂੰ ਬਹੁਤ ਦੁੱਖ ਵਾ, ਮੈਨੂੰ ਵੀ ਪਤਾ ਵਾ, ਮੈਂ ਵੀ ਇੱਕ ਮਾਂ ਵਾਂ ਧੀ ਦੀ, ਪਰ ਫਿਰ ਵੀ ਨਾ ਰੋਟੀ ਨਹੀਂ ਛੁੱਟਦੀ ਹੁੰਦੀ, ਰੋਟੀ ਖਾਣੀ ਪੈਣੀ ਆ, ਨਾ ਖਾਓਗੇ ਬਿਮਾਰ ਹੋ ਜਾਓਗੇ। ਆ ਲੈ ਮੇਰੀ ਭੈਣ ਖਾ ਲਾ ਰੋਟੀ, ਏਦਾਂ ਨਾ ਕਰ।
ਮੈਨੂੰ ਰੋਟੀ ਲੰਘਦੀ ਆ? ਮੈਂ ਨਹੀਂ ਰੋਟੀ ਖਾ ਸਕਦੀ, ਤੁਹਾਨੂੰ ਨਹੀਂ ਪਤਾ ਲੱਗਦਾ ਮੇਰਾ ਪਿੰਦਰ ਗਿਆ ਜੇ ਆਇਆ ਨਹੀਂ ਆ। ਮੈਂ ਨਹੀਂ ਖਾਣੀ, ਲੈ ਜਾ ਮੇਰੇ ਲਾਗੋਂ।
ਭੈਣ ਜੀ ਮੈਂ ਤੁਹਾਡੀ ਗੱਲ ਸਮਝਦੀ ਆ, ਮੈਨੂੰ ਸਾਰਾ ਪਤਾ ਧੀਆਂ ਪੁੱਤਾਂ ਦਾ ਦੁੱਖ ਕੀ ਹੁੰਦਾ ਵਾ, ਪਰ ਨਹੀਂ, ਰੋਟੀ ਜ਼ਰੂਰ ਖਾਓ, ਥੋੜੀ ਬਹੁਤੀ ਭਾਵੇਂ ਖਾ ਲਓ।
ਮੈਂ ਕਿਹਾ ਨਾ ਮੇਰੇ ਲਾਗੋਂ ਲੈ ਜਾ ਰੋਟੀ, ਤੁਹਾਨੂੰ ਰੋਟੀਆਂ ਸੁੱਝਣ ਡੀਆਂ ਵਾ। ਮੈਨੂੰ ਪਹਿਲਾਂ ਹੀ ਪਤਾ ਵਾ ਤੁਹਾਨੂੰ ਮਾਵਾਂ ਧੀਆਂ ਨੂੰ ਬਸ ਇਹੋ ਕੁਝ ਚਾਹੀਦਾ ਸੀ ਹਨਾ। ਮੇਰੇ ਪੁੱਤ ਦਾ ਤਾਂ ਕੋਈ ਫਿਕਰ ਨਹੀਂ ਆ, ਬਸ ਰੋਟੀਆਂ ਖਾਈ ਜਾ ਹੁਣ ਮਾਵਾਂ ਧੀਆਂ ਕਰੋ ਐਸ਼ਾ ਹੁਣ, ਠੀਕ ਆ।
ਭੈਣ ਜੀ ਆਪਾਂ ਚਾਹੁੰਦੇ ਹਾਂ ਕਿ ਸਾਡੇ ਜਵਾਈ ਨੂੰ ਕੁਛ ਹੋ ਜੇ, ਸਾਡੀ ਧੀ ਵਿਚਾਰੀ ਹਲੇ ਕੱਲ ਦੀ ਕੁੜੀ ਆ, ਹੈ ਉਹ ਵੇਖੋ ਉਹਦੇ ਵੱਲ ਵੇਖ ਕੇ ਨਾ ਤੇ ਡੋਬ ਪੈਂਦੇ ਨੇ, ਪਰ ਮੈਂ ਸਮਝਦੀ ਆ ਕਿ ਜਿੱਦਾਂ ਮੈਨੂੰ ਆਪਣੀ ਧੀ ਵੱਲ ਵੇਖ ਕੇ ਪੈਂਦੇ ਏਦਾਂ ਹੀ ਤੁਹਾਨੂੰ ਆ, ਪਰ ਉਹ ਵੀ ਸਾਡਾ ਵੀ ਜਵਾਈ, ਸਾਨੂੰ ਵੀ ਓਨਾ ਹੀ ਦੁੱਖ ਆ ਜਿੰਨਾ ਤੁਹਾਨੂੰ ਦੁੱਖ ਆ।
ਮੈਨੂੰ ਨਹੀਂ ਪਤਾ, ਪਰ ਮੈਂ ਨਾ ਵੇਲੇ ਨੂੰ ਪਛਤਾਉਣੀ ਆ, ਕਿਹੜੇ ਵੇਲੇ ਤੁਹਾਡੀ ਮੈਂ ਧੀ ਲੈਂਦੀ ਆਪਣੇ ਘਰ। ਮੈਨੂੰ ਤਾਂ ਜਾਣਾ ਨਹੀਂ ਚਾਹੀਦਾ ਵੇਖਣ ਉਹਨੂੰ, ਉਹ ਤਾਂ ਕਲੈਣੀ ਆ ਕਲੈਣੀ, ਆਉਂਦਾ ਹੀ ਮੇਰੇ ਪੁੱਤ ਨੂੰ ਖਾ ਗਈ। ਮੈਂ ਕੀ ਕਰਾਂ ਇਸ ਕਲੈਣੀ ਨੂੰ? ਬਸ ਉਹਨੂੰ ਮੇਰੇ ਨਜ਼ਰਾਂ ਤੋਂ ਦੂਰ ਲੈ ਜਾਓ, ਮੈਂ ਉਹਨੂੰ ਘਰ 'ਚ ਨਹੀਂ ਰੱਖਣਾ ਹੁਣ, ਬਸ ਮੈਨੂੰ ਕੁਛ ਨਹੀਂ ਚਾਹੀਦਾ।
ਮੈਨੂੰ ਪਤਾ ਤੁਸੀਂ ਦੁਖੀ ਹੋ ਕੇ ਇੰਨਾ ਕੁਝ ਕਹਿਣ ਦੇ ਜੇ, ਪਰ ਉਹ ਚਾਹੁੰਦੀ ਸੀ ਕਿ ਮੇਰੇ ਨਾਲ ਆਹ ਕੰਮ ਹੋ ਜੇ। ਮੇਰੀ ਭੈਣ ਨਾ ਰੱਬ ਦਾ ਵਾਸਤਾ, ਜਿਹੜਾ ਕੰਮ ਹੋ ਗਿਆ ਨਾ ਸਾਨੂੰ ਬਹੁਤ ਦੁੱਖ ਆ। ਅਸੀਂ ਤੁਹਾਡੇ ਦੁੱਖ ਦੇ ਨਾਲ ਸ਼ਾਮਲ ਵਾਂ, ਅਸੀਂ ਬੈਠੇ ਆ, ਸਾਨੂੰ ਵੀ ਪਤਾ ਵਾ ਕਿ ਇੱਕ ਮਾਂ ਵਾਸਤੇ ਕਿੱਦਾਂ ਪੁੱਤ ਹੁੰਦਾ ਵਾ, ਨਿੱਕਾ ਜਿਹਾ ਪੁੱਤ ਹੁੰਦਾ ਆ, ਪਾਲੀ ਦਾ ਵਾ, ਪੜ੍ਹਾਈ ਦਾ, ਲਿਖਾਈ ਦਾ, ਕਿਤੇ ਜਵਾਨ ਕਰੀਦਾ, ਜਾਂਦੇ ਦੇ ਮੂੰਹ ਵੱਲ ਵੇਖੀਦਾ, ਆਉਂਦੇ ਦੇ ਮੂੰਹ ਵੱਲ ਵੇਖੀਦਾ।
ਆ ਵੇਖੋ, ਤੁਸੀਂ ਨਾ ਮੇਰੇ ਲਾਗੋਂ ਚੱਲ ਜਾਓ ਬਸ, ਮੈਨੂੰ ਕੁਛ ਨੀ ਚੰਗਾ ਲੱਗਣ ਡਿਆ। ਜਾਓ, ਆ ਲਓ ਫੜੋ ਆਪਣੇ ਰੋਟੀਆਂ, ਤੁਸੀਂ ਖਾਓ ਜਾ ਕੇ ਮਾਵਾਂ ਧੀਆਂ। ਮੇਰੇ ਲਾਗੇ ਨਹੀਂ ਬਹਿਣਾ ਕਿਸੇ ਨੇ, ਨਾ ਮੇਰੇ ਲਾਗੇ ਆਉਣਾ, ਬਸ ਚੱਲ ਜਾਓ ਤੁਸੀਂ ਬਸ, ਮੈਨੂੰ ਨੀ ਕੁਛ ਚਾਹੀਦਾ।
ਉੱਠ ਮਨਾ, ਇਹ ਵੀ ਆਪਣੇ ਥਾਂ ਤੇ ਭੈਣ ਜੀ ਸੱਚੀ ਆ। ਕਿੱਦਾਂ ਰੋਟੀ ਲੰਘੇ ਜੇ ਆਪਣੀ ਧੀ ਵੱਲ ਗਈ ਹਾਂ, ਉਹਦੇ ਵੱਲ ਵੇਖ ਕੇ ਵੀ ਦੁੱਖ ਲੱਗਾ। ਮੇਰੀ ਤੇ ਧੀ ਦੇ ਹਜੇ ਹੱਥਾਂ ਤੋਂ ਮਹਿੰਦੀ ਨਹੀਂ ਲੱਥੀ ਹੈਗੀ। ਦੱਸ, ਨਾ ਉਹ ਰੋਟੀ ਖਾਣ ਡਈ, ਨਾ ਇਹਦੀ ਮਾਂ ਖਾਣ ਡਈ। ਇਹਨਾਂ ਨੂੰ ਇਹ ਹੀ ਆ ਵੀ ਖਰੇ ਮੈਂ ਖਾਣੀ। ਚੰਗਾ ਭੈਣ ਜੀ, ਗੁੱਸਾ ਨਾ ਕਰੀ ਮੇਰੀ ਗੱਲ ਦਾ, ਮੈਂ ਤੇਰੀ ਵੱਡੀ ਭੈਣ ਆ।
ਆਈ ਵੱਡੀ ਰੋਟੀਆਂ ਖਵਾਲਣ ਵਾਲੀ, ਜਿੱਦਣ ਦੀ ਆਈ ਰਸੋਈ 'ਚ ਵੜ ਕੇ ਬੈਠੀ ਆ। ਇਹਨੂੰ ਹਰ ਇੱਕ ਦਾ ਲੰਗਰ ਲੰਘਣ ਡਿਆ ਉਦੋਂ ਦਾ। ਜੇ ਧੀ ਦਾ ਏਡਾ ਹੀ ਦੁੱਖ ਵਾ ਤੇ ਰੋਟੀਆਂ ਸੁੱਝਦੀਆਂ ਬੰਦੇ ਨੂੰ? ਮੁੜ ਮੁੜ ਰਸੋਈ 'ਚ, ਮੁੜ ਮੁੜ ਰਸੋਈ 'ਚ, ਬੈਠਾ ਨਹੀਂ ਜਾਂਦਾ ਪਰੇ ਹੋ ਕੇ, ਪਖੰਡ ਕਰਦੀ ਫਿਰਦੀ ਆ।
ਆ ਵੇਖ ਲਓ ਭਾਜੀ, ਕਿਸ ਕਿਹੋ ਜਿਹੀਆਂ ਚੀਜ਼ਾਂ ਲੈ ਕੇ ਦੇ ਗਿਆ ਵਾ ਹੈ। ਇੰਨਾ ਸ਼ੌਂਕੀ ਸੀ ਪੁੱਤ ਮੇਰਾ ਹੈ। ਆ ਵੇਖ ਲਓ, ਇੱਕ ਮੋਟਰਸਾਈਕਲ ਆ ਖਲੋਤਾ ਜੀ।
ਭਾਜੀ ਮੈਂ ਵੇਖਣ ਡਿਆ ਸਾਰਾ ਕੁਝ, ਕਮੀ ਤੇ ਕਿਸੇ ਗੱਲ ਦੀ ਨਹੀਂ। ਤੁਸੀਂ ਵੀ ਬੜੇ ਦੁਖੀ ਹੋ ਰਿਹਾ, ਸਾਡਾ ਵੀ ਕੱਖ ਨਹੀਂ। ਦੋਵੇਂ ਘਰ ਉਜੜ ਗਏ ਆ।
ਹਾਂਜੀ ਹਾਂਜੀ।
ਮੈਂ ਕਦੀ ਸੋਚਿਆ ਹੀ ਨਹੀਂ ਕਿ ਮੇਰੀ ਕੁੜੀ ਨੂੰ ਤੇ ਮੈਨੂੰ ਇਹ ਦੁੱਖ ਵੇਖਣਾ ਪਊਗਾ। ਹਾਂਜੀ, ਹੁਣ ਕੀ ਕਰੀਏ, ਹੁਣ ਤੇ ਸਬਰ ਸੰਤੋਖ ਹੀ ਕੀਤਾ ਜਾ ਸਕਦਾ।
ਭਾਜੀ ਸਬਰ ਸਬਰ ਕਾਹਦਾ ਕਰਨਾ ਵਾ, ਕਿਤੇ ਐਡੀ ਵਧੀਆ ਉਹਦੀ ਸਿਹਤ, ਕਿਤੇ ਆਉਣਾ ਉਹਨੇ ਆਣ ਕੇ ਤੇ ਕਈ ਵਧੀਆ ਵਧੀਆ ਮੈਨੂੰ ਆਣ ਕੇ ਗੱਲਾਂ ਦੱਸਣੀਆਂ, ਡੈਡੀ ਜੀ ਅੱਜ ਬਾਹਰ ਆ ਹੋਇਆ ਵਾ, ਆ ਹੋਇਆ ਵਾ, ਉਹ ਹੋਇਆ ਵਾ।
ਹੂੰ ਮੈਂ ਨਾ ਵੀ ਸਾਡਾ ਤੇ ਅਜੇ ਚਾਅ ਹੀ ਨਹੀਂ ਲੱਥਾ। ਮਤਲਬ ਜੇ ਕਿਹੜੇ ਦਿਨ ਸੀ ਜਦੋਂ ਅਸੀਂ ਵਿਆਹ ਦੀਆਂ ਤਿਆਰੀਆਂ ਕਰਨ ਡਏ ਹਾਂ, ਕਦੀ ਸੋਚਿਆ ਹੀ ਨਹੀਂ ਕਿ ਆ ਵੀ ਦਿਨ ਆਉਣਗੇ ਤੇ ਆ ਵੀ ਚੀਜ਼ ਵੇਖਣੀ ਪਊਗੀ।
ਭਾਜੀ ਬਹੁਤਾ ਹੀ ਮਾੜਾ ਹੋ ਗਿਆ ਕੀ ਕਰੀਏ।
ਮਾਲਕ ਦੇ ਹੱਥ ਡੋਰਾਂ ਵਾ, ਪਤਾ ਨਹੀਂ ਲੱਗਦਾ ਕਿ ਕਿਹੋ ਜਿਹਾ ਦਿਨ ਚੜ੍ਹ ਜਾਣਾ ਵਾ। ਪਰਮਾਤਮਾ ਮੈਂ ਨਾ ਸਾਰਿਆਂ ਦਾ ਭਲਾ ਹੀ ਕਰੇ, ਪਰ ਬੜਾ ਵੱਡਾ ਦੁੱਖ ਪੈ ਗਿਆ ਗੱਲ, ਕੀ ਕਰੀਏ ਹੁਣ।
ਸਾਡੀ ਤੇ ਭਾਜੀ ਜਿਹੜੀ ਹੈ ਹੀ ਹੈ ਸੀ, ਉਧਰੋਂ ਤੁਹਾਡੀ ਕੁੜੀ ਦੀ ਕਿਸਮਤ ਮਾੜੀ ਹੈ।
ਕੀ ਕਰ ਸਕਦੇ ਹਾਂ ਹੁਣ, ਕੋਈ ਸਮਝ ਨਹੀਂ ਆਉਂਦੀ। ਸਾਰੀਆਂ ਖੁਸ਼ੀਆਂ ਜਿਹੜੀਆਂ ਸੀ ਨਾ ਖੂਹ 'ਚ ਪੈ ਗਈਆਂ। ਚਲੋ ਕੋਈ ਨਹੀਂ, ਦਿਲ ਨਾ ਛੋਟਾ ਕਰੋ ਕੋਈ।
ਭਾਜੀ ਦਿਲ ਕਿੱਧਰ ਨੂੰ ਜਾਵੇ ਹੁਣ ਤੁਹਾਡਾ ਸਾਡਾ ਤੇ ਰੋ ਰੋ ਕੇ ਦੋਵਾਂ ਜੀਆਂ ਦਾ ਬੁਰਾ ਹਾਲ ਹੋ ਗਿਆ। ਕੀ ਕਰੀਏ, ਕੀ ਕਰੂ ਦੱਸੀਏ।
ਯਾਰ ਪਿੰਦਰਾ, ਕਿੱਥੇ ਚਲ ਗਿਆ ਤੂੰ ਯਾਰ? ਮੈਨੂੰ ਇੱਕ ਵਾਰੀ ਪਤਾ ਲੱਗ ਲੈਂਦੇ ਵੀ ਤੇਰੇ ਨਾਲ ਜੇ ਕਿਹਨੇ ਮਾੜਾ ਕੀਤਾ ਆ ਨਾ, ਮੈਂ ਲੱਭ ਕੇ ਮਾਰਨਾ ਬੰਦਾ ਉਹ। ਮੈਂ ਵੀ ਫੋਨ ਕਿਸੇ ਨਾ ਕਿਸੇ ਯਾਰ ਦੋਸਤ ਨੂੰ ਲਾ ਕੇ ਪੁੱਛਣ ਡਿਆ ਵਾਂ, ਪਤਾ ਲੱਗ ਲੈਂਦੇ ਮੈਨੂੰ।
ਸੰਨੀ, ਕੀ ਗੱਲਾਂ ਗੱਲਾਂ ਕਰੀ ਜਾਂਦੇ ਆ?
ਉਹ ਯਾਰ ਲਵ, ਗੱਲਾਂ ਕੀ ਕਰਨੀਆਂ ਵਾ।
ਹਾਂ।
ਯਾਰ ਮੈਨੂੰ ਤੇ ਲੱਗਦਾ ਵਾ ਨਾ ਪਿੰਦਰ ਦਾ ਕਿੰਨ ਨਾ ਕਤਲ ਕੀਤਾ ਵਾ।
ਕਤਲ ਕੀਤਾ ਵਾ?
ਹਾਂ।
ਉਹ ਕੋਈ ਚੰਗਾ ਮੂੰਹ ਬੋਲ, ਐਵੇਂ ਨਾ ਬੋਲੀ ਜਾਏਗਾ ਪਤਾ ਕਿ
ਯਾਰ ਮੇਰੀ ਗੱਲ ਸੁਣ, ਉਹ ਕਿਹੜਾ ਕੋਈ ਨਵੀਂ ਗੱਡੀ ਚਲਾਉਂਦਾ ਸੀ, ਅੱਜ ਦੀ ਗੱਡੀ ਚਲਾਉਣ ਡਿਆ ਵਾ ਉਹ।
ਉਹ ਸਨੀ, ਉਹ ਤੇ ਤੇਰੀ ਗੱਲ ਠੀਕ ਆ, ਪਰ ਬੇਬੁਨਿਆਦੀਆਂ ਨੀ ਗੱਲਾਂ ਹੁੰਦੀਆਂ ਹੈਗੀਆਂ। ਕੋਈ ਗੱਲ ਦਾ ਕੋਈ ਸਬੂਤ ਹੋਏ, ਕੁਝ ਹੋਏ, ਪੱਕੀ ਗੱਲ ਤੇ ਫੇਰ ਕਰੀਦੀ ਆ। ਤੇ ਦੂਜੀ ਗੱਲ, ਪਿੰਦਰਾ ਡੇਰਗਾ ਕੋਈ ਹੋ ਨਹੀਂ ਸਕਦਾ ਹੈਗਾ। ਤੈਨੂੰ ਪਤਾ ਹੀ ਆ ਕਿ ਉਹ ਤੇ ਲੜਾਈ ਤੋਂ ਕੋਹਾਂ ਦੂਰ ਰਹਿੰਦਾ ਸੀ। ਉਹ ਤੇ ਘਰ ਚ ਹੀ ਕਿਤੇ ਵਿਹੜੇ 'ਚ ਉੱਚੀ ਬੋਲਦੇ ਹੁੰਦੇ ਆ ਤੇ ਤਦ ਕਹਿਣਾ ਹੁੰਦਾ ਸੀ ਕਿ ਹੌਲੀ ਬੋਲੋ, ਆਂਢੀ ਗੁਆਂਢੀ ਤੰਗ ਹੁੰਦੇ ਆ ਏਦਾਂ। ਤੇ ਤੂੰ ਫਿਰ ਏਦਾਂ ਕਿੱਦਾਂ ਦੀਆਂ ਗੱਲਾਂ ਸੋਚਣ ਡਿਆ ਯਾਰ?
ਯਾਰ ਉਹ ਗੱਲ ਤੇ ਤੇਰੀ ਠੀਕ ਆ, ਪਰ ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਕੰਮ ਹੋ ਸਕਦਾ ਵਾ।
ਤੈਨੂੰ ਪਤਾ ਉਹਦੀ ਨਾ ਕੇ ਨਾਲ ਲਾਗ ਡਾਟ ਏ। ਉਹ ਪੀਲੇ ਸਿਆਲ ਪਤਾ ਨਾ ਤੂੰ ਪਰਲੀ ਫਿਰਨੀ ਤੇ ਕਿਹਨਾਂ ਲੜਾਈ ਲੜੀ ਸੀ, ਤੇ ਉਹ ਪਿੰਦਰ ਹੀ ਜਿਹੜਾ ਜਾ ਕੇ ਤੇ ਹਟਾਉਂਦਾ ਸੀ ਤੇ ਹੱਥ ਜੋੜਦਾ ਵੀ ਨਾ ਲੜੋ, ਨਾ ਲੜੋ।
ਚੱਲ ਕੋਈ ਨਹੀਂ, ਅਵਲ ਤੇ ਇਦਾਂ ਦੀ ਗੱਲ ਕੋਈ ਹੋਏ ਨਾ ਲਵ, ਜੇ ਕਿਤੇ ਇਦਾਂ ਦੀ ਗੱਲ ਹੋਈ ਮੈਂ ਬੰਦਾ ਲੱਭ ਕੇ ਮਾਰਨਾ ਵੇਖ।
ਉਹ ਸੰਨੀ, ਚੁੱਪ ਕਰ ਓਏ, ਆ ਰੱਬ ਦਾ ਵਾਸਤਾ ਹੀ। ਅੱਗੇ ਘਰ ਚ ਸੱਤਰ ਵਸ ਗਏ ਆ, ਤੈਨੂੰ ਪਤਾ ਕੀ ਬਣ ਡਿਆ ਵਾ। ਇਹੋ ਜਿਹੀਆਂ ਗੱਲਾਂ ਨਾ ਮਰਨ ਮਰਾਉਣ ਦੀਆਂ ਕਰਿਆ ਕਰ। ਜਿੰਨਾ ਮਾਵਾਂ ਦੇ ਪੁੱਤ ਜਾਂਦੇ ਆ ਨਾ, ਉਹਨਾਂ ਨੂੰ ਪਤਾ ਵਾ, ਤੇ ਨਾ ਹੀ ਰੱਬ ਇਹੋ ਜਿਹੀ ਕਿਸੇ ਦੇ ਘਰ ਆਵਾਜ਼ ਪਾਵੇ ਹੈਗਾ। ਤੇ ਤੂੰ ਏਦਾਂ ਕਰ, ਭੋਗ ਦੇ ਜਿਹੜੇ ਕੰਮ ਆ ਨਾ ਮਾਮਾ ਜੀ ਨਾਲ, ਉਹ ਹੱਥ ਵੰਡਾ, ਤੇ ਮੈਂ ਵੀ ਚੱਲਿਆ ਵਾਂ ਸ਼ਹਿਰ ਨੂੰ, ਕੁਝ ਉਹਨਾਂ ਦੱਸਿਆ ਤੋਂ ਲੈਣ। ਤੇ ਐਵੇਂ ਨਾ ਇੱਧਰ ਉੱਧਰ ਦਿਮਾਗ ਦੜਾ। ਉਹ ਨਾ ਮੇਰਾ ਵੀਰ, ਇੱਕ ਤੇ ਮੁਸੀਬਤ ਘਰ ਤੇ ਪਈ ਆ ਤੇ ਨਾਲ ਕੋਈ ਹੋਰ ਤੂੰ ਵਿੱਢ ਦੇ।
ਨਹੀਂ ਚੱਲ ਕੋਈ ਨਹੀਂ, ਤੂੰ ਇਦਾਂ ਕਰ ਕਿ ਫੋਨ ਫਾਨ ਕਰ ਦੇ ਰਿਸ਼ਤੇਦਾਰਾਂ ਨੂੰ।
ਮੈਂ ਤੇ ਕਰ ਦਿੰਦਾ ਵਾ, ਤੇ ਤੂੰ ਹੀ ਮੇਰਾ ਵੀਰ ਨਾ ਕੰਮ ਤੇ ਧਿਆਨ ਦੇ। ਹੁਣ ਇਹ ਆ ਵੀ ਆਪਾਂ ਦੋਵੇਂ ਹੀ ਆ ਭਰਾ, ਜੋ ਵੀ ਕਰਨਾ ਵਾ। ਤੈਨੂੰ ਪਤਾ ਅੱਗੇ ਤਾਂ ਵੱਡਾ ਸੀ, ਤੇ ਉਹ ਜਿੱਥੇ ਵੀ ਸਾਡੀ ਹਰ ਗੱਲ ਢੱਕਦਾ ਸੀ ਤੇ ਉਹਨੂੰ ਚੰਗਾ ਮਾੜਾ ਦੱਸਦਾ ਸੀ, ਤੇ ਮੈਨੂੰ ਵੀ ਕਾਲਜ ਜਾਣ ਲੱਗਿਆ ਸੌ ਵਾਰੀ ਸਮਝਾਉਂਦਾ ਸੀ ਕਿ ਕਿਸੇ ਮਾੜੇ ਦੀ ਸੰਗਤ ਨਹੀਂ ਕਰਨੀ।
ਕੋਈ ਨਹੀਂ।
ਪਰ ਹੁਣ ਸਾਡੇ ਤੇ ਉਹਦਾ ਹੱਥ ਨਹੀਂ ਹੈਗਾ।
ਹੂੰ।
ਹੁਣ ਤੈਨੂੰ ਸਮਝਣਾ ਪੈਣਾ ਕਿ ਜ਼ਿੰਮੇਵਾਰੀ ਸਾਡੇ ਸਿਰ ਤੇ ਆ।
ਚੱਲ ਕੋਈ ਨਹੀਂ, ਤੂੰ ਜਾ ਜਿੱਧਰੋਂ ਚੱਲਿਆ ਹੋਇਆ ਤੇ ਮੈਂ ਕਰਦਾ ਹੁੰਦਾ ਫੋਨ ਇੱਕ ਅੱਧੇ ਰਿਸ਼ਤੇਦਾਰ ਨੂੰ, ਜਿੰਨਾ ਕੋਲ ਮੇਰੇ ਨੰਬਰ ਹੈਗੇ ਮੈਂ ਉਹਨਾਂ ਨੂੰ ਕਰਦਾ ਵਾਂ, ਬਾਕੀ ਨੰਬਰ ਤੇਰੇ ਫੋਨ 'ਚ ਸੇਵ ਆ, ਤੂੰ ਕਰਦਾ ਰਹੀਂ ਆਪੇ।
ਕੋਈ ਗੱਲ ਨਹੀਂ, ਮੈਂ ਕਰ ਲਾਂਗਾ। ਤੇ ਮਾਮਾ ਜੀ ਨੂੰ ਤੇ ਮਾਮੀ ਜੀ ਨੂੰ ਵੀ ਪੁੱਛ ਲਈ ਕਿ ਕੋਈ ਜਿਨ੍ਹਾਂ ਨੂੰ ਕੋਈ ਦੂਰ ਨੇੜੇ ਨੂੰ ਕਰਨਾ ਤੇ ਆਪੇ ਕਰ ਲਾਂਗੇ।
ਚਲੋ ਮੈਂ ਕਰ ਲੈਣਾ ਗੱਲ, ਕੋਈ ਨੀ। ਲਵ ਤੇ ਮਾਰਦਾ ਵਾ ਆਪਣੀ ਆ, ਇਹਨੂੰ ਨੀ ਨਾ ਇਹ ਗੱਲਾਂ ਦਾ ਪਤਾ। ਇਹ ਤੇ ਗਿਆ ਕਾਲਜ ਤੇ ਕਾਲਜ ਤੋਂ ਆ ਗਿਆ, ਬਸ ਠੀਕ ਆ। ਮੈਂ ਤੇ ਤੈਨੂੰ ਕੀ ਦੱਸਾਂ ਲਵ, ਮੈਂ ਸੋਚਣ ਡਿਆ ਵੀ ਚੱਲ ਪਿੰਦਰ ਦੀ ਤੇ ਹੈ ਨਹੀਂ ਕਿਤੇ ਗੱਲਬਾਤ, ਕਿਉਂਕਿ ਮੇਰੇ ਇੱਕ ਥਾਂ ਹੀ ਰੋਲੇ, ਇੱਕ ਦੋ ਜਗ੍ਹਾ ਤੇ ਰੋਲੇ ਹੈਗੇ ਨੇ, ਕਿਤੇ ਮੇਰੇ ਚੱਕਰ 'ਚ ਨਾ ਕਿਤੇ ਮੇਰੇ ਭਰਾ ਦਾ ਕਿੰਨ ਘਾਟਾ ਕਰਤਾ ਹੋਵੇ, ਮੈਂ ਉਹ ਉਹ ਗੱਲ ਸੋਚਣ ਡਿਆ ਵਾਂ। ਪਰ ਸਰਦਾ ਨਹੀਂ, ਮੈਂ ਮੈਂ ਪਤਾ ਪੂਰਾ ਲਾ ਕੇ ਰੱਖੂੰਗਾ, ਕੋਈ ਗੱਲ ਨੀ, ਲੱਗ ਲੈਂਦੇ ਪਤਾ ਮੈਨੂੰ।